10000 ਰੁਪਇਆ ਲੈਣ ਦੇ ਤਹਿਤ ਪਹਿਲਾਂ ਗ੍ਰਿਫਤਾਰ ਕੀਤਾ ਕੱਲ ਉਹਦੀ ਜੋ ਜ਼ਮਾਨਤ ਹੋਣ ਲੱਗੀ ਆ ਉਸ ਤੋਂ ਬਾਅਦ ਉਹ ਚੈਨੀ ਖੋਣ ਦਾ ਇੱਕ ਕੇਸ ਪਾ ਕੇ ਤਿੰਨਾਂ ਦਿਨਾਂ ਦਾ ਰਿਮਾਂਡ ਉਹਦਾ ਫੇਰ ਦਿੱਤਾ ਪਹਿਲਾਂ ਵੀ ਉਹ ਤਿੰਨਾਂ ਤਸ਼ੱਦਦ ਕੀਤਾ ਗਿਆ ਜਲੀਲ ਕੀਤਾ ਗਿਆ ਉਹਨੂੰ ਤੇ ਹੁਣ ਫੇਰ ਉਸੇ ਰਿਮਾਂਡਾਂ ਦੇ ਚੱਕਰ ਦੇ ਵਿੱਚ ਪਾ ਕੇ ਅਸਲ ਵਿੱਚ ਜਿਹੜੇ ਬੰਦੇ ਕੁਝ ਬੋਲਦੇ ਆ ਸਰਕਾਰ ਦੇ ਉਲਟ ਬੋਲਦੇ ਆ ਆ ਪਰ ਜਾਣਦੇ ਆ ਵੀ ਭਾਨੇ ਨੇ ਪਿਛਲੇ ਦਿਨਾਂ ਦੇ ਵਿੱਚ ਥਾਗ ਏਜੰਟਾਂ ਤੋਂ ਪੈਸੇ ਵਾਪਸ ਕਰਾਏ ਆ ਲੋਕਾਂ ਦੇ ਸੋ ਚਾਹੀਦਾ ਤਾਂ ਇਹ ਸੀਗਾ ਵੀ ਜਿਹੜੇ ਸਰਕਾਰ ਦੇ ਕਰਨ ਵਾਲੇ ਕੰਮ ਆ ਪੁਲਿਸ ਦੇ ਕਰਨ ਵਾਲੇ ਕੰਮ ਆ ਉਹ ਭਾਨਾ ਕਰ ਰਿਹਾ ਵਾ ਇਹੋ ਜੇ ਨੌਜਵਾਨਾਂ ਨੂੰ ਉਤਸ਼ਾਹਤ ਕਰਨ ਦੀ ਬਜਾਏ ਉਹਨਾਂ ਨੂੰ ਇਸ ਤਰ੍ਹਾਂ ਜਵਾਨਬੰਦੀ ਕਰਨੀ ਇੰਟੈਰੋਗੇਟ ਸੈਂਟਰਾਂ ਦੇ ਵਿੱਚ ਸਿੱਟਣਾ ਸੋ ਇਹ ਇੱਕ ਚੀਜ਼ ਨੂੰ ਸਾਫ਼ ਕਰਦਾ ਵਾ ਵੇ ਠੱਗ ਟੋਲਾ ਤੇ ਸਰਕਾਰ ਜਿਹੜੀ ਆਪਾਂ ਕਹਿੰਨੇ ਰਲ ਕੇ ਚੱਲਦੇ ਆ ਇਹ ਇਹਨਾਂ ਦੇ ਸਰਕਾਰਾਂ ਦੇ ਹੱਥ ਹੁੰਦੇ ਆ ਆਮ ਲੋਕਾਂ ਨਾਲ ਠੱਗੀਆਂ ਮਾਰਦੇ ਰਲ ਮਿਲ ਕੇ ਮਾਰਦੇ ਆ ਸੋ ਇੱਕ ਤਾਂ ਇਹ ਇਸ ਗੱਲ ਤੇ ਮੋਹਰ ਲੱਗੀ ਆ ਦੂਸਰੀ ਗੱਲ ਇਹ ਵੀ ਕੀ ਹੁਣ ਜੋ ਪਹਾਨੇ ਨਾ ਹੋ ਰਿਹਾ ਉਹਨੂੰ ਚੁੱਪ ਕਰਕੇ ਦੇਖੀਏ ਜਾਂ ਉਹਦੇ ਵਿਰੁੱਧ ਉਹਦਾ ਵਿਰੋਧ ਕਰੀਏ ਸੋ ਅੱਜ ਪੰਜਾਬ ਦੀਆਂ 6 ਜਥੇਬੰਦੀਆਂ ਇੰਨਾਂ ਚ ਭਾਰਤੀ ਕਿਸਾਨ ਜੋ ਕ੍ਰਾਂਤੀਕਾਰੀ ਬੀਕੇ ਜੂ ਬ੍ਰਾਹਮਕੇ ਕਸਾ ਆਯਾਦ ਕਿਸਾਨ ਕਮੇਟੀ ਦਵਾਬਾ ਆ ਕਿਸਾਨ ਮਜ਼ਦੂਰ ਮੋਰਚਾ ਬੀਕੇਯੂ ਪਟੇੜੀ ਦਸ਼ਮੇਸ਼ ਕਿਸਾਨ ਯੂਨੀਅਨ ਇਹਨਾਂ ਛੇਾਂ ਜਥੇਬੰਦੀਆਂ ਨੇ ਫੈਸਲਾ ਕੀਤਾ ਵੀ ਕੱਲ ਨੂੰ 12 ਤੋਂ 2 ਵਜੇ ਤੱਕ ਭਾਨੇ ਸਿੱਧੂ ਦੀ ਗ੍ਰਿਫਤਾਰੀ ਦੇ ਵਿਰੋਧ ਵਿੱਚ ਟੂਲ ਪਲਾਜੇ ਜਿਹੜੇ ਆ ਉਹ ਜਾਮ ਕੀਤੇ ਜਾਣਗੇ ਜਾਮ ਨਾ ਕਹੋ ਫ੍ਰੀ ਕੀਤੇ ਜਾਣਗੇ ਟੂਲ ਪਲਾਜੇ ਫ੍ਰੀ ਕੀਤੇ ਜਾਣਗੇ 12 ਤੋਂ 2 ਕੱਲ ਨੂੰ ਸੋ ਸਾਰਿਆਂ ਲੋਕਾਂ ਨੂੰ ਆਮ ਭਰਾਵਾਂ ਨੂੰ ਬੇਨਤੀ ਆ ਵੀ ਜਦੋਂ ਵੀ ਕਿਸੇ ਨਾਲ ਧੱਕਾ ਹੁੰਦਾ ਜੇ ਅਸੀਂ ਨਹੀਂ ਬੋਲੇ ਤੇ ਇਹ ਜਿਹੜਾ ਧੱਕਾ ਵਾ ਇਹਦਾ ਜਿਹੜਾ ਚੱਕਰ ਚੱਲ ਰਿਹਾ ਵਾ ਜਵਾਨ ਬੰਦੀ ਕਰਾਉਣ ਦਾ ਚੱਕਰ ਚੱਲ ਰਿਹਾ ਇਹ ਕਿਸੇ ਤੇ ਵੀ ਪੈ ਸਕਦਾ ਵਾ